Daily Sehat Punjab ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਆਪਾਂ ਗੱਲ ਕਰਾਂਗੇ ਸਿਹਤ ਦੀ। ਸਭ ਤੋਂ ਇੰਪੋਰਟੈਂਟ ਗੱਲ ਹੈ, ਅੱਜ ਤੋਂ ਬਾਅਦ ਜੇ ਕੰਮ ਤੁਸੀਂ ਸ਼ੁਰੂ ਕਰ ਲਿਆ, ਯਾਦ ਰੱਖੋਗੇ ਤੁਹਾਨੂੰ ਪੇਟ ਤੇ ਲੀਵਰ ਦੀ ਕੋਈ ਸਮੱਸਿਆ ਜਿਹੜੀ ਹੈ ਆ ਹੀ ਨਹੀਂ ਸਕਦੀ, ਕਦੇ ਵੀ ਨਹੀਂ ਆਏਗੀ ਤੁਹਾਨੂੰ ਜ਼ਿੰਦਗੀ 'ਚ। ਇਹ ਗੱਲ ਨੋਟ ਕਰ ਲਿਓ ਤੁਸੀਂ, ਇਸ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਤੁਸੀਂ ਚਾਹੇ ਕੁਝ ਵੀ ਕਰ ਲਓ। ਡਾਕਟਰ ਰਮਨ ਨੇ ਇੱਕ ਜਿਨ੍ਹਾਂ ਨੇ ਇਹ ਨੁਸਖਾ ਸ਼ੇਅਰ ਕੀਤਾ ਸੀ, ਸੋ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਤਾਂ ਕਰਕੇ ਤਾਂ ਜੋ ਜੇ ਕੋਈ ਇਹਨੂੰ ਅਪਣਾਉਂਦਾ ਹੈ ਤਾਂ ਉਹਦਾ ਭਲਾ ਹੋ ਸਕੇ। ਭਲੇ ਹਿੱਤ ਆਪਾਂ ਇਸ ਚੀਜ਼ ਨੂੰ ਜਿਹੜਾ ਸਾਂਝਾ ਕਰਨਾ ਹੈ। ਸੋ ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਟ ਦੇ ਵਿੱਚ ਬਿਮਾਰੀ ਹੁੰਦੀ ਹੈ, ਸਵੈਲਿੰਗ ਜਾਂ ਕੋਈ ਦਰਦ ਹੁੰਦਾ ਹੈ ਤੇ ਜਾਂ ਫਿਰ ਪੇਟ ਦੇ ਵਿੱਚ ਗੰਦਗੀ ਹੋ ਜਾਂਦੀ ਹੈ, ਜਾਂ ਫਿਰ ਕਬਜ਼ ਦੀ ਬਿਮਾਰੀ ਤੇ ਲੀਵਰ ਦੀ ਗਰਮੈਸ਼, ਪੇਟ ਦੇ ਵਿੱਚ ਗਰਮੈਸ਼ ਜਾਂ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜੋ ਪੇਟ ਦੀਆਂ ਸਾਡੀਆਂ ਹੁੰਦੀਆਂ ਨੇ। ਸੋ ਬਹੁਤ ਇੱਕ ਮਹਾਂਪੁਰਖਾਂ ਦੀ ਬਖਸ਼ਿਸ਼ ਇਹ ਜਿਹੜਾ ਨੁਸਖਾ ਹੈ, ਤੁਸੀਂ ਜ਼ਰੂਰ ਕਰਿਓ। ਤੁਸੀਂ ਕਰਨਾ ਕੀ ਹੈ, ਕਦੇ ਵੀ ਜ਼ਿੰਦਗੀ 'ਚ ਤੁਸੀਂ ਇਸ ਚੀਜ਼ ਨੂੰ ਭੁੱਲ ਨਹੀਂ ਪਾਓਗੇ, ਤੁਸੀਂ ਹਮੇਸ਼ਾ ਯਾਦ ਰੱਖੋਗੇ ਤੇ ਹਮੇ ਦੂਜਿਆਂ ਨੂੰ ਵੀ ਦੱਸੋਗੇ ਇਸ ਦੇ ਬਾਰੇ। ਤੁਹਾਨੂੰ ਡਾਕਟਰ ਕੋਲੇ ਜਾਣ ਦੀ ਬਹੁਤ ਘੱਟ ਲੋੜ ਪਊਗੀ। ਤੁਸੀਂ ਕਰਨਾ ਕੀ ਹੈ, ਅੱਧਾ ਲੀਟਰ ਪਾਣੀ ਲੈਣਾ, ਅੱਧਾ ਲੀਟਰ ਪਾਣੀ ਲੈ ਕੇ ਉਸ ਦੇ ਵਿੱਚ ਕੱਟ ਕੇ ਖੀਰਾ ਪਾ ਦੇਣਾ ਤੇ ਉਸ ਤੋਂ ਬਾਅਦ ਨਿੰਬੂ ਦੇ ਚਾਰ ਹਿੱਸੇ ਕਰ ਦੇਣੇ ਨੇ। ਨਿੰਬੂ ਨਿਚੋੜਨਾ ਨਹੀਂ, ਇਸ ਤਰ੍ਹਾਂ ਹੀ ਉਹ ਪਾਣੀ ਦੇ ਵਿੱਚ ਸਿੱਟ ਦੇਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਪੁਦੀਨਾ ਲੈਣਾ, ਉਹਨੂੰ ਉਹਦੇ ਵਿੱਚ ਪਾ ਦੇਣਾ। ਉਹ ਪੁਦੀਨਾ ਲੈ ਕੇ ਜਦੋਂ ਉਹਦੇ ਵਿੱਚ ਪੁਦੀਨਾ ਪਿਆ ਰਹੇਗਾ, ਘੱਟੋ ਘੱਟ ਉਹਨੂੰ ਟਾਈਮ ਰੱਖੀ ਰੱਖੋ, ਘੰਟਾ ਦੋ ਘੰਟੇ ਉਸ ਨੂੰ ਰੱਖੀ ਰੱਖੋ। ਅਤੇ ਉਸ ਤੋਂ ਬਾਅਦ ਉਸ ਪਾਣੀ ਨੂੰ ਤੁਸੀਂ ਪੁਣ ਲੈਣਾ। ਉਸ ਪਾਣੀ ਨੂੰ ਪੁਣ ਕੇ ਚੰਗੀ ਤਰ੍ਹਾਂ ਫਿਰ ਤੁਸੀਂ ਇੱਕ ਬੋਤਲ ਦੇ ਵਿੱਚ ਉਹ ਪਾਣੀ ਨੂੰ ਪਾ ਲੈਣਾ। ਉਸ ਤੋਂ ਬਾਅਦ ਸਿਪ ਸਿਪ ਕਰਕੇ ਉਸ ਪਾਣੀ ਨੂੰ ਪੀਣਾ। ਚਾਹੇ ਤੁਸੀਂ ਇੱਕ ਘੰਟੇ 'ਚ ਉਸ ਨੂੰ ਪੀ ਲਓ, ਚਾਹੇ ਦੋ ਘੰਟਿਆਂ 'ਚ ਪੀ ਲਓ, ਪਰ ਪੀਣਾ ਸਿਪ ਸਿਪ ਕਰਕੇ ਹੀ ਆ। ਉਸ ਪਾਣੀ ਨੂੰ ਇਸ ਤਰ੍ਹਾਂ ਸਿਪ ਸਿਪ ਕਰਕੇ ਪੀਣਾ ਹੈ ਤੇ ਜਿੰਨੀ ਤੁਹਾਡੇ ਪੇਟ ਦੇ ਵਿੱਚ ਗੰਦਗੀ ਹੈ, ਜਿੰਨੀ ਤੁਹਾਡੀ ਲੀਵਰ ਦੀ ਗਰਮੈਸ਼ ਹੈ, ਜਿਸ ਤਰ੍ਹਾਂ ਟੋਇਲਟ ਸੀਟ ਨੂੰ ਆਪਾਂ ਹਾਰ ਹਾਰਪਿਕ ਪਾ ਕੇ, ਫਰਨਾਇਲ, ਤੇਜ਼ਾਬ ਜੋ ਕੁਛ ਵੀ ਪਾ ਕੇ ਆਪਾਂ ਨੂੰ ਸਾਫ਼ ਕਰ ਦਿੰਦੇ ਹਾਂ, ਗੰਦਗੀ ਨੂੰ ਕੱਟ ਦਿੰਦੀ ਆ ਉਹ ਚੀਜ਼, ਉਸੇ ਤਰ੍ਹਾਂ ਅੰਦਰੋਂ ਬਸ ਉਹਨੇ ਸਾਫ਼ ਕਰ ਦੇਣਾ, ਜੋ ਗਰਮੈਸ਼ ਹੈ, ਜੋ ਗੰਦਗੀ ਹੈ, ਜੋ ਕੁਛ ਵੀ ਹੈ ਅੰਦਰ, ਉਹਨੇ ਸਾਫ਼ ਕਰ ਦੇਣਾ। ਬਹੁਤ ਲਾਭਦਾਇਕ ਇਹ ਨੁਸਖਾ ਹੈ, ਬਹੁਤ ਸਾਰੀਆਂ ਸੰਗਤਾਂ ਨੇ ਇਸ ਨੂੰ ਅਪਣਾਇਆ, ਤੁਸੀਂ ਵੀ ਅਪਣਾਇਓ, ਇਸ ਚੀਜ਼ ਨੂੰ ਜ਼ਰੂਰ ਗੌਰ ਕਰਿਓ। ਸੋ ਇੱਕ ਨੁਸਖਾ ਜੋ ਤੁਹਾਡੇ ਨਾਲ ਸਾਂਝਾ ਕੀਤਾ ਹੈ, ਹੋਰ ਨਵਾਂ ਨੁਸਖਾ ਆਪਾਂ ਲੈ ਕੇ ਹਾਜ਼ਰ ਹੋਵਾਂਗੇ। Daily Sehat Punjab ਦੇ ਨਾਲ ਜੁੜੇ ਰਹੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।